ਸਗਲ ਧਰਮ ਮੇ ਸ੍ਰੇਸ਼ਟ ਧਰਮ, ਸਾਰੇ ਧਰਮਾਂ ਦੇ ਚੋਂ ਸ੍ਰੇਸ਼ਟ ਧਰਮ ਕਿਹੜਾ ਹੈ? ਹਰ ਕੋ ਨਾਮ ਜਪ, ਕਿਉਂਕਿ ਅਸੀਂ ਕਵਾਂਗੇ ਧਰਮ ਤੇ ਕਰਮ ਨਾਲ ਪ੍ਰਗਟ ਹੁੰਦਾ ਹੈ ਤੇ ਕਰਮ ਨਿਰਮਲ ਹੋਣਾ ਚਾਹੀਦਾ। ਜੋ ਨਿਰਮਲ ਕਰਮ ਦੇ ਉੱਤੇ ਧਰਮ ਖੜਾ ਹੈ, ਉਹੀ ਸ੍ਰੇਸ਼ਟ ਧਰਮ ਹੈ। ਤਾਂ ਫਿਰ ਪ੍ਰਸ਼ਨ ਪੈਦਾ ਹੋਵੇਗਾ, ਨਿਰਮਲ ਕਰਮ ਕੀ ਹੈ? ਕੀ ਹੈ ਨਿਰਮਲ ਕਰਮ? ਹਰ ਕੋ ਨਾਮ ਜਪ ਨਿਰਮਲ ਕਰਮ, ਹਰੀ ਦਾ ਨਾਮ ਜਪ ਇਹੀ ਨਿਰਮਲ ਕਰਮ ਹੈ। ਹਰੀ ਦਾ ਨਾਮ ਜਪ ਇਹੀ ਸ੍ਰੇਸ਼ਟ ਧਰਮ ਹੈ। ਦੁਨੀਆ ਦੇ ਸਾਰਾ ਅਡੰਬਰ ਧਾਰਮਿਕ ਜਗਤ ਦਾ ਮੌਜੂਦ ਹੈ, ਜਪ ਕੋਈ ਨਹੀਂ, ਜਪ ਕੋਈ ਨਹੀਂ, ਨਿਰਮਲ ਕਰਮ ਕੋਈ ਨਹੀਂ। ਇਸ ਵਾਸਤੇ ਮਨੁੱਖ ਦੇ ਕੋਲ ਸ੍ਰੇਸ਼ਟ ਧਰਮ।